Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਹ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਤਕਰੀਬਨ ਅੱਜ ਬਾਈ ਇਹਨਾਂ ਨੂੰ 5-6 ਦਿਨ ਹੋ ਗਏ ਕਣਕ ਵਿੱਚ ਸੰਕੋਰ ਪਾਈ ਨੂੰ, ਜਿਹੜੀ ਆਪਾਂ ਪਾਣੀ ਲੱਗਣ ਤੋਂ ਤੁਰੰਤ ਬਾਅਦ ਜਿਹੜੀ ਸੰਕੋਰ ਪਾਈ ਆਪਾਂ ਵੀਡੀਓ ਪਾਈ ਸੀ ਉਹਦੀ। ਤੇ ਅੱਜ 5-6 ਦਿਨ ਹੋ ਗਏ ਤਕਰੀਬਨ, ਤੇ ਕਣਕ ਦੇਖੋ ਵੀ ਪੂਰੀ ਐਨ ਵਧੀਆ ਖੜੀ ਹੈ। ਨਾ ਕੋਈ ਕਣਕ ਤੇ ਬੈਡ ਇਫੈਕਟ ਹੋਇਆ ਦਵਾਈ ਦਾ, ਤੇ ਨਾ ਜਿਹੜਾ ਕਣਕ ਨੇ ਕੋਈ ਰੰਗ ਬਦਲਾਇਆ, ਨਾ ਕਣਕ ਦੇ ਵਿੱਚ ਕੋਈ ਵਾਧਾ ਵਿਕਾਸ ਵਿੱਚ ਰੁਕਾਵਟ ਆਈ ਹੈ। ਕਣਕ ਪੂਰੀ ਐਨ ਪਾਣੀ ਲੱਗਣ ਤੋਂ ਬਾਅਦ ਮੱਲ ਵੀ ਰਹੀ ਹੈ। ਤੇ ਜਿਹੜਾ ਆਪਾਂ ਯੂਰੀਆ ਪਾਇਆ, ਨਾਈਟ੍ਰੋਜਨ ਦਿੱਤੀ ਆਪਾਂ ਫਸਲ ਨੂੰ, ਤੇ ਉਹਨੇ ਵੀ ਆਪਣਾ ਵਧੀਆ ਕੰਮ ਕਰਿਆ, ਤੇ ਅੱਗੇ 5-4 ਦਿਨ ਉਹਨੇ ਆਪਣਾ ਕੰਮ ਕਰਦੇ ਰਹਿਣਾ। ਤੇ ਆਪਾਂ ਜਿਹੜੀ ਵੀਡੀਓ 'ਚ ਗੱਲ ਇਹੀ ਕਰਨੀ ਆ ਵੀ ਕਈ ਭਰਾ ਕਹਿੰਦੇ ਸੀਗੇ ਵੀ ਬਾਈ ਅਸੀਂ ਅਵਕੀਰਾ ਕਰੀ ਆ, ਅਵਕੀਰਾ ਕਰਨੇ ਤੋਂ ਬਾਅਦ ਜਿਹੜਾ ਗੁੱਲੀ ਡੰਡੇ ਦਾ ਕੰਟਰੋਲ ਨਹੀਂ ਹੋਇਆ, ਵੀ ਕੀ ਆਪਾਂ ਜਿਹੜੀ ਹੁਣ ਸੰਕੋਰ ਖੇਤ ਦੇ ਵਿੱਚ ਪਾ ਸਕਦੇ ਆ। ਤੇ ਦੂਜੀ ਗੱਲ ਆ ਵੀ ਆਪਾਂ ਜਿਹੜਾ ਪਹਿਲਾ ਪਾਣੀ ਆ, ਪਹਿਲੇ ਪਾਣੀ ਤੋਂ ਪਹਿਲਾਂ ਜਾਂ ਬਾਅਦ ਚੋਂ ਕਿਹੜੀ ਇਹੋ ਜਿਹੀ ਖਾਦ ਪਾਈਏ ਆਪਾਂ, ਵੀ ਕੀ ਇਹੋ ਜਿਹਾ ਕਣਕ ਦੇ ਵਿੱਚ ਪਾਈਏ ਵੀ ਜਿਹਦੇ ਨਾਲ ਆਪਣਾ ਜਿਹੜਾ ਆਉਣ ਵਾਲੇ ਟਾਈਮ ਵਿੱਚ ਫਸਲ ਵੀ ਆਪਣੀ ਵਧੀਆ ਰਹੇ ਤੇ ਜਿਹੜਾ ਆਪਾਂ ਨੂੰ ਚੰਗਾ ਮੁਨਾਫਾ ਝਾੜ ਦੇ ਵਿੱਚ ਵੀ ਦੇ ਕੇ ਜਾਵੇ, ਵੀ ਐਂਡ ਤੱਕ ਜਿਹੜੀ ਫਸਲ ਆ ਚੰਗਾ ਝਾੜ ਦੇ ਜਾਵੇ। ਕਿਉਂਕਿ ਜਿਹੜੀ ਮੈਨੇਜਮੈਂਟ ਆ ਫਸਲ ਦੀ, ਉਹ ਸਟਾਰਟਿੰਗ ਤੋਂ ਹੀ ਕਰਨੀ ਪੈਂਦੀ ਹੈ। ਤਕਰੀਬਨ ਜੇ ਆਪਾਂ ਪਹਿਲੇ 50 ਕੁ ਦਿਨ ਵਧੀਆ ਦੇਖ ਰੇਖ ਫਸਲ ਦੀ ਕਰ ਲਈ, ਤਾਂ ਆਪਾਂ ਨੂੰ ਐਂਡ ਤੱਕ ਇੱਕ ਵਧੀਆ ਚੰਗਾ ਰਿਕਾਰਡ ਤੋੜ ਜਿਹੜਾ ਮੁਨਾਫਾ ਜਾਂ ਝਾੜ ਲਾ ਲਓ, ਜਾਂ ਵਧੀਆ ਕਹਿਣ ਦਾ ਮਤਲਬ ਟੌਪ ਦੀਆਂ ਫਸਲਾਂ ਦੇ ਵਿੱਚ ਜਿਹੜੇ ਚੰਗੇ ਝਾੜ ਆਉਣੇ, ਉਹਨਾਂ ਦੇ ਵਿੱਚ ਆਪਣੀ ਫਸਲ ਆ ਜਾਂਦੀ ਹੈ, ਜੇ ਆਪਾਂ 50 ਦਿਨ ਦੇ ਵਿੱਚ ਵਿੱਚ ਵਧੀਆ ਤਰੀਕੇ ਨਾਲ ਜਿਹੜੀ ਫਸਲ ਦੀ ਦੇਖ ਰੇਖ ਕਰ ਲਈ। ਹੁਣ ਉਸੀ ਦੇਖ ਰੇਖ ਬਾਰੇ ਆਪਾਂ ਵੀਡੀਓ 'ਚ ਗੱਲ ਕਰਨੀ ਹੈ। ਤੇ ਜਿਹੜੇ ਭਰਾ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਲਿਓ, ਤੇ ਮੇਰਾ ਬਾਕੀ ਭਰਾ ਵੀਡੀਓ ਜਿਹੜੀ ਪੂਰੀ ਦੇਖ ਲਿਓ ਹਨਾ, ਕਿਉਂਕਿ ਅੱਧੀ ਵੀਡੀਓ ਅਧੂਰੀ ਵੀਡੀਓ 'ਚ ਕੁਝ ਗੱਲਾਂ ਰਹਿ ਜਾਂਦੀਆਂ ਤੇ ਮੇਰਾ ਵੀਰ ਫਿਰ ਉਹੀ ਕਮੈਂਟ ਦੇ ਵਿੱਚ ਪੁੱਛੀ ਜਾਂਦੇ ਆ। ਤੇ ਜਿੱਦਾਂ ਹੁਣ ਆਪਾਂ ਸੰਕੋਰ ਦੀ ਪਹਿਲਾਂ ਗੱਲ ਕਰੀਏ ਵੀ ਜਿਹੜੀ ਸੰਕੋਰ ਹੈ, ਜਿਹੜੇ ਭਰਾ ਕਹਿੰਦੇ ਆ ਵੀ ਅਵਕੀਰਾ ਕਰੀ ਸੀਗੀ ਆਪਾਂ, ਤੇ ਉਹ ਤੇ ਅਵਕੀਰਾ ਨੇ ਜਿਹੜਾ ਗੁੱਲੀ ਡੰਡਾ ਕੰਟਰੋਲ ਨਹੀਂ ਕਰਿਆ, ਵੀ ਕੀ ਆਪਾਂ ਹੁਣ ਸੰਕੋਰ ਪਾ ਸਕਦੇ ਆ। ਦੇਖੋ, ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਵੀ ਜਿਹੜੀ ਅਵਕੀਰਾ ਤੋਂ ਬਾਅਦ ਸੰਕੋਰ ਪਾਉਣਾ, ਨਾ ਤੇ ਇਹ ਆਪਾਂ ਤਜਰਬਾ ਕਰਿਆ ਆਪਣੇ ਖੇਤ ਦੇ ਵਿੱਚ, ਨਾ ਆਪਾਂ ਅਵਕੀਰਾ ਕਰਕੇ ਸੰਕੋਰ ਪਾਈ ਆ। ਆਪਾਂ ਐਵੇਂ ਕਹਿ ਦਈਏ ਤੁਹਾਨੂੰ ਵੀ ਤੁਸੀਂ ਪਾ ਲਓ ਤੇ ਕੱਲ੍ਹ ਨੂੰ ਕੋਈ ਤੁਹਾਨੂੰ ਗਲਤ ਰਿਜ਼ਲਟ ਮਿਲ ਗਿਆ ਤੇ ਮੁੜ ਕੇ ਤੁਸੀਂ ਨਿੰਦਣ ਵਾਲਾ ਕੰਮ ਹੋ ਜਾਂਦਾ, ਤੇ ਆਪਾਂ ਵੀ ਨਹੀਂ ਚਾਹੁੰਦੇ, ਕਿਉਂਕਿ ਆਪਾਂ ਫਾਰਮਰ ਆ, ਵੀ ਕਿਸੇ ਦਾ ਨੁਕਸਾਨ ਹੋਵੇ। ਹਾਂ, ਪਰ ਤੁਸੀਂ ਆ ਜਿਹੜਾ ਵੀਡੀਓ ਤੁਹਾਨੂੰ ਮੈਂ ਦਿਖਾਉਣਾ ਵੀ ਜਿਹੜੀ ਅਵਕੀਰਾ ਕਰਕੇ 20-22 ਦਿਨ ਤੇ ਪਾਣੀ ਲਾਇਆ ਵਾ, ਇੱਕ ਪਾਸੇ ਕਣਕ ਜਿਹੜੀ ਹਲਕੀ ਜਿਹੀ ਦਿਖ ਰਹੀ ਆ ਉਹ ਪਈ ਆ, ਤੇ ਦੂਜੇ ਪਾਸੇ ਜਿਹੜੀ ਆਪਣੇ ਖੇਤ ਦਾ ਬੂਟਾ ਏ ਵੀ ਜਿਹਦੇ ਵਿੱਚ ਆਪਾਂ ਪਾਣੀ 30-32 ਦਿਨ ਤੇ ਪਾਣੀ ਲਾਇਆ ਤੇ ਬਾਅਦ ਚੋਂ ਸੰਕੋਰ ਪਾਈ ਆ, ਇੱਕ ਪਾਸੇ ਉਹ ਬੂਟਾ। ਕਿਉਂਕਿ ਜਦੋਂ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਵੀ ਬਾਈ ਪਾਣੀ ਜਿਹੜਾ 20-22 ਦਿਨ ਤੇ ਲਾਉਣਾ ਨੁਕਸਾਨ ਕਰਦਾ, ਕਣਕ ਦਾ ਜਿਹੜਾ ਵਾਧਾ ਵਿਕਾਸ ਹੈ ਕਣਕ ਦਾ ਰੋਕਦਾ, ਜਿਹਦੇ ਕਰਕੇ ਜਿਹੜਾ ਬੂਟਾ ਉਹ ਚੰਗਾ ਫੁਟਾਰਾ ਨਹੀਂ ਕਰ ਪਾਉਂਦਾ ਤੇ ਉਹਦੀ ਜਿਹੜੀ ਖਾਦ ਖੁਰਾਕ ਆ ਉਹ ਰੁਕਦੀ ਹੈ ਤੇ ਬੂਟਾ ਕਮਜ਼ੋਰ ਰਹਿ ਜਾਂਦਾ। ਤੇ ਹੁਣ ਤੁਸੀਂ ਦੇਖ ਲਓ ਵੀ ਤੁਹਾਡੇ ਸਾਹਮਣੇ ਆ ਬੂਟਾ, ਦੋਏ ਬੂਟੇ, ਇੱਕ ਪਾਸੇ ਜਿਹੜੇ ਸੰਕੋਰ ਪਾਈ ਆਪਾਂ ਔਰ ਪਾਣੀ 30-32 ਦਿਨ ਤੇ ਲਾਇਆ ਤੇ ਉਹ ਬੂਟਾ ਹੈ। ਤੇ ਆਪਾਂ ਇੱਕ ਗੱਲ ਕਹੀ ਸੀਗੀ ਵੀ ਜਿਹੜਾ ਯੂਰੀਆ ਪਾਣੀ ਤੋਂ ਮੂਹਰੇ ਪਾਉਣਾ ਉਹ ਬਾਈ ਕੋਈ ਫਾਇਦਾ ਨਹੀਂ ਕਰਦਾ, ਤੇ ਪਾਣੀ ਤੋਂ ਬਾਅਦ ਜਿਹੜਾ ਆਪਾਂ ਯੂਰੀਆ ਪਾਉਂਦੇ ਆ ਉਹ ਆਪਾਂ ਨੂੰ ਜਿਹੜਾ ਚੰਗਾ ਰਿਜ਼ਲਟ ਦੇ ਕੇ ਜਾਂਦਾ ਆ। ਹੁਣ ਤੁਸੀਂ ਵੀਡੀਓ 'ਚ ਵੀ ਦੇਖ ਰਹੇ ਆ ਵੀ ਆਪਾਂ ਪਾਣੀ ਤੋਂ ਤੁਰੰਤ ਬਾਅਦ ਸੰਕੋਰ ਦੇ ਨਾਲ ਯੂਰੀਆ ਪਾਇਆ, ਇਹਦੇ 'ਚ ਕੋਈ ਹਲੇ ਹੋਰ ਕੋਈ ਡੋਜ਼ ਯੂਰੀਆ ਦੀ ਨਹੀਂ ਪਾਈ ਹੈ। ਤੇ ਨਾਲ ਜਿਹੜਾ ਤੁਸੀਂ ਬੂਟਾ ਦੇਖ ਰਹੇ ਆ, ਅਵਕੀਰਾ ਦੇ ਨਾਲ ਉਹ ਪਾਣੀ ਦੇ ਮੂਹਰੇ ਵੀ ਯੂਰੀਆ ਪਿਆ ਵਾ ਤੇ ਉਹਦੇ ਵਿੱਚ ਜਿਹੜਾ ਹੁਣ ਯੂਰੀਆ ਜਦੋਂ ਪੈਰ ਖੜਨ ਲੱਗ ਗਿਆ ਬੰਦੇ ਨੇ ਉਦੋਂ ਪਾਉਣਾ। ਹੁਣ ਤੁਸੀਂ ਦੇਖ ਲਓ ਵੀ ਨਾ ਤੇ ਉਹਦੇ ਤੇ ਯੂਰੀਏ ਨੇ ਕੰਮ ਕਰਿਆ ਤੇ ਨਾ ਉਹਨੇ ਬੂਟੇ ਨੇ ਪ੍ਰੋਪਰ ਉਹਦਾ ਵਾਧਾ ਵਿਕਾਸ ਹੋਇਆ, ਤੇ ਪਾਣੀ ਵੀ ਦੇਖੋ ਉਹਨੂੰ 20-22 ਦਿਨ ਤੇ ਲੱਗਿਆ ਵਾ, ਮੂਹਰੇ ਅਵਕੀਰਾ ਕਰੀ ਵੀ ਆ। ਹੁਣ ਨਤੀਜਾ ਤੁਹਾਡੇ ਸਾਹਮਣੇ ਹੈ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਅਵਕੀਰਾ ਨਾ ਕਰੋ ਜਾਂ 20-22 ਦਿਨ ਤੇ ਪਾਣੀ ਨਾ ਲਾਓ, ਮੇਰੇ ਕੰਨੀ ਤੇ 10 ਦਿਨ ਤੇ ਲਾਓ, 12 ਤੇ ਲਾਓ, ਪਰ ਮੈਂ ਤੁਹਾਨੂੰ ਨਤੀਜਾ ਦਿਖਾ ਰਿਹਾ ਵੀ ਤੁਹਾਡੀ ਜਿਹੜੀ ਗਲਤੀ ਦਾ ਨਤੀਜਾ ਤੁਹਾਡੇ ਸਾਹਮਣੇ ਹੈ। ਜੇ ਦੇਖ ਕੇ ਵੀ ਅਕਲ ਨਾ ਆਈ ਜਾਂ ਦੇਖ ਕੇ ਵੀ ਆਪਾਂ ਕੁਝ ਨਾ ਸਿੱਖੇ, ਫਿਰ ਮੇਰਾ ਵੀਰ ਬਾਈ ਕੋਈ ਗੱਲਾਂ ਨਾਲ ਨਹੀਂ ਸਿਖਾ ਸਕਦਾ, ਨਾ ਕੋਈ ਦਿਮਾਗ 'ਚ ਘੋਲ ਕੇ ਪਾ ਸਕਦਾ, ਹਨਾ। ਕਿਉਂਕਿ ਮੈਂ ਕੋਸ਼ਿਸ਼ ਕਰਦਾ ਨਾ ਵੱਧ ਤੇ ਵੱਧ ਵੀ ਤੁਹਾਨੂੰ ਜਿਹੜੀ ਇਹ ਚੀਜ਼ ਦਿਖਾਵਾਂ, ਨਾਲ ਦੀ ਨਾਲ ਉਹ ਕੰਮ ਕਰਾਂ, ਕਿਉਂਕਿ ਪਹਿਲਾਂ ਆਪਾਂ ਸੰਕੋਰ ਪਾਈ, ਆਪਾਂ ਤੁਹਾਨੂੰ ਨਾਲ ਦੀ ਨਾਲ ਆਪਾਂ ਗਰਾਊਂਡ ਲੈਵਲ ਤੇ ਉਹ ਚੀਜ਼ ਦਿਖਾਈ ਆ। ਆਪਣਾ ਨਹੀਂ ਕੰਮ ਹੈਗਾ ਵੀ ਆਪਾਂ ਮਤਲਬ ਕਿ ਖੁਦ ਕੰਮ ਨਾ ਕਰੀਏ, ਵੀ ਮਤਲਬ ਕਿ ਉਹ ਤੁਹਾਨੂੰ ਦੱਸੀ ਜਾਈਏ। ਜਿੱਦਾਂ ਹੁਣ ਕਈ ਭਰਾ ਹੈ ਬਹੁਤ, ਆਪਾਂ ਕਿਸੇ ਪੇਜ ਦਾ ਜਾਂ ਚੈਨਲ ਦਾ ਨਾਮ ਨਹੀਂ ਲੈਣਾ, 160 ਗ੍ਰਾਮ ਜਿਹੜੀ ਸੰਕੋਰ ਕਹੀ ਜਾਂਦੇ ਵੀ ਰੇਹ 'ਚ ਰਲਾ ਕੇ ਪਾਓ, ਵੀ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ। ਪਹਿਲਾਂ ਤਾਂ ਦੱਸੋ ਵੀ 160 ਗ੍ਰਾਮ ਨੇ ਤੁਹਾਡਾ ਡੱਕਾ ਕੰਮ ਨਹੀਂ ਕਰਨਾ। 250 ਗ੍ਰਾਮ ਨਾਰਮਲ ਜਿਹੜੀ ਹੈ, ਨਾ ਤੇ ਘੱਟ ਡੋਜ਼ ਹੈ ਨਾ ਤੇ ਵੱਧ ਹੈ। ਮੈਂ ਨਾ 250 ਤੋਂ ਘੱਟ ਤੁਹਾਨੂੰ ਰਿਕਮੈਂਡ ਕਰਦਾ ਤੇ ਨਾ ਹੀ 250 ਤੋਂ ਵੱਧ। ਘੱਟੋ ਘੱਟ ਜੇ ਤੁਸੀਂ 250 ਗ੍ਰਾਮ ਆਪਣੇ ਖੇਤ ਦੇ ਵਿੱਚ ਸੰਕੋਰ ਪਾਉਂਦੇ ਆ ਯੂਰੀਏ 'ਚ ਰਲਾ ਕੇ, ਤਾਂ ਉਹਨੇ ਤੁਹਾਨੂੰ 100% ਰਿਜ਼ਲਟ ਦੇਣਾ। ਜੇ 250 ਤੋਂ ਤੁਸੀਂ 300 ਕਰ ਲਈ, ਜੇ ਕੋਈ ਤੁਹਾਡਾ ਬੀਜ, ਕਈ ਬੀਜ ਇਹੋ ਜਿਹੇ ਵੀ ਜਿਨ੍ਹਾਂ ਤੇ ਸੰਕੋਰ ਜ਼ਿਆਦਾ ਅਸਰ ਕਰਦੀ ਆ, ਫਿਰ ਤੁਹਾਡੀ ਜਿਹੜੀ ਕਣਕ ਐਨ ਚੰਗੀ ਤਰ੍ਹਾਂ ਰਗੜ ਦੇਣੀ ਆ। ਮੇਰਾ ਵੀਰ 250 ਤੋਂ ਵੱਧ ਵੀ ਨਹੀਂ ਪਾਉਣੀ, 250 ਤੋਂ ਘੱਟ ਵੀ ਨਹੀਂ ਪਾਉਣੀ। ਹਾਂ, ਹੁਣ ਜਿਹੜੀ ਅਵਕੀਰਾ ਵਾਲੀ ਗੱਲ ਕਰਦੇ ਆ ਆਪਾਂ, ਅਵਕੀਰਾ ਵਾਲੇ ਭਰਾ ਤਜਰਬਾ ਤੁਸੀਂ ਕਰ ਸਕਦੇ ਆ ਵੀ ਤੁਹਾਡੇ ਗੁੱਲੀ ਡੰਡਾ ਨਹੀਂ ਕੰਟਰੋਲ ਹੋਇਆ ਤਾਂ ਤੁਸੀਂ ਸੰਕੋਰ ਪਹਿਲਾਂ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਕਦਮ 5-6 ਕਿੱਲਿਆਂ ਵਿੱਚ ਸੰਕੋਰ ਪਾ ਦਿਓ। ਜੇ ਤੁਸੀਂ ਵਕੀਰਾ ਕਰੀ ਆ, ਤੁਸੀਂ ਵਿੱਘਾ ਖੰਡ ਪਹਿਲਾਂ ਦੇਖ ਲਓ ਵੀ ਜੇ ਤੁਹਾਡੇ ਵਿੱਘਾ ਡੇਢ ਵਿੱਘਾ ਥਾਂ ਜੇ ਕਿਤੇ ਹੈਗਾ ਸਾਈਡ ਤੇ, ਜਾਂ ਤੁਸੀਂ ਇੱਕ ਮਤਲਬ ਕਿ ਅਲੱਗ ਸਪੈਸ਼ਲ ਇੱਕ ਝੋਲੀ 'ਚ ਸੰਕੋਰ ਰਲਾ ਲਓ, ਉੱਥੇ ਤੁਸੀਂ ਜਿਹੜੇ ਸੰਕੋਰ ਹੈ ਅਵਕੀਰਾ ਵਾਲੇ ਖੇਤ ਦੇ ਵਿੱਚ ਪਾ ਕੇ ਦੇਖ ਲਓ। ਜੇ ਉਹ ਤੁਹਾਡੇ ਵਿੱਘੇ ਦੇ ਵਿੱਚ ਕਾਮਯਾਬ ਹੋ ਗਈ ਤਾਂ ਕੋਈ ਗੱਲ ਨਹੀਂ, ਜੇ 5-4 ਦਿਨ ਦੂਜੀ ਲੇਟ ਹੋ ਜੂਗੀ ਤੁਸੀਂ ਪਾ ਸਕਦੇ ਹੋ, ਕਿਉਂਕਿ ਇਹਨੇ 5-4 ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਦੱਸ ਦੇਣਾ ਵੀ ਇਹ ਅਸਰ ਸਹੀ ਕਰੂਗੀ ਜਾਂ ਗਲਤ ਕਰੂਗੀ। ਤਾਂ ਤੁਸੀਂ ਵਿੱਘੇ ਵਿੱਚ ਟਰਾਈ ਕਰਕੇ ਦੇਖ ਸਕਦੇ ਹੋ, ਕਿਉਂਕਿ ਸਭ ਤੋਂ ਜ਼ਰੂਰੀ ਕੰਮ ਜਿੱਦਾਂ ਆਪਾਂ ਕਰੀਏ ਵੀ ਆਪਾਂ ਕਿਹੜਾ ਕੰਮ ਪਾਣੀ ਦੇ ਮੂਹਰੇ ਕਰਨਾ ਜਾਂ ਪਾਣੀ ਤੋਂ ਬਾਅਦ ਕਰਨਾ, ਵੀ ਜਿਹਦੇ ਕਰਕੇ ਆਪਣਾ ਜਿਹੜਾ ਝਾੜ ਵੀ ਵਧੀਆ ਰਹੇ ਔਰ ਆਪਣੀ ਜਿਹੜੀ ਫਸਲ ਆ ਲਾਸਟ ਤੱਕ ਵਧੀਆ ਰਹੇ, ਕਿਉਂਕਿ 50 ਦਿਨ ਜਿੱਦਾਂ ਆਪਾਂ ਗੱਲ ਕਰੀਏ ਵੀ 50 ਦਿਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਦੇਖੋ, ਸਭ ਤੋਂ ਪਹਿਲਾਂ ਤਾਂ ਪਾਣੀ ਦੀ ਮੈਨੇਜਮੈਂਟ ਵਧੀਆ ਕਰਨੀ ਪੈਣੀ ਆਪਾਂ ਨੂੰ, ਤੇ ਦੂਜੇ ਨੰਬਰ ਤੇ ਜਿਹੜੇ ਆਪਣੇ ਹੈਰਬੀਸਾਈਡ ਨਦੀਨ ਹੈ, ਜਿਹੜੀਆਂ ਸਪਰੇਆਂ ਉਹ ਆਪਾਂ ਕਿਹੜੀਆਂ ਪਾਉਣੀਆਂ, ਉਹਨਾਂ ਦੀ ਸਿਲੈਕਸ਼ਨ ਕਰਨੀ ਪੈਣੀ ਹੈ ਵੀ ਆਪਾਂ ਕਿਹੜੀ ਆਪਾਂ ਨਦੀਨ ਵੀ ਕੰਟਰੋਲ ਕਰਨੀ ਹੈ, ਕਿਉਂਕਿ ਗੁੱਲੀ ਡੰਡਾ ਸਭ ਤੋਂ ਮਾੜਾ ਨਦੀਨ ਹੈ ਕਣਕ ਦੇ ਵਿੱਚ, ਜਿਹੜਾ ਝਾੜ ਤੇ ਅਸਰ ਵੀ ਪਾਉਂਦਾ ਤੇ ਮੁੜ ਕੇ ਜਿਹੜਾ ਅਗਲੇ ਸਾਲ ਵਾਸਤੇ ਵੀ ਆਪਾਂ ਨੂੰ ਜਿਹੜੀ ਚਿੰਤਾ ਛਿੜ ਜਾਂਦੀ, ਕਿਉਂਕਿ ਇਹਦਾ ਬੀਜ ਇੰਨਾ ਕੁ ਪੈ ਜਾਂਦਾ ਮੁੜ ਕੇ ਬੰਦੇ ਦਾ ਇਹ ਤਾਂ ਹੈ ਨਹੀਂ ਵੀ ਆਪਾਂ ਇਹਨੂੰ ਝਾੜੂ ਨਾਲ ਸਾਫ਼ ਕਰ ਲਾਂਗੇ ਖੇਤ ਚੋਂ। ਸੋ ਇਹਨੂੰ ਜੇ ਆਪਾਂ ਹੁਣੀ ਤੇ ਕੰਟਰੋਲ ਕਰਾਂਗੇ ਤਾਂ ਹੀ ਆਪਣਾ ਕੰਮ ਵਧੀਆ। ਆਪਣਾ ਤਾਂ ਜਿਹੜਾ ਕੰਟਰੋਲ ਆ ਸੰਕੋਰ ਵਾਲਾ ਹੀ ਆ। ਤੇ ਬਾਕੀ ਜਿਹੜੇ ਭਰਾਵਾਂ ਨੇ ਹੁਣ ਕਹਿੰਦੇ ਵੀ ਆਪਣਾ ਸੰਕੋਰ ਪਾਉਣ ਦਾ ਟਾਈਮ ਵੀ ਲੰਘ ਗਿਆ, ਵੀ ਆਪਣੇ ਯਾਰ ਵਕੀਰਾ ਕਰੀ ਸੀਗੀ, 5-10 ਦਿਨ ਪਾਣੀ ਲੱਗੇ ਨੂੰ ਹੋ ਗਏ, ਪਰ ਗੁੱਲੀ ਡੰਡਾ ਕੰਟਰੋਲ ਨਹੀਂ ਹੋ ਰਿਹਾ, ਤਾਂ ਉਹਨਾਂ ਵਾਸਤੇ ਸਭ ਤੋਂ ਵਧੀਆ ਦਵਾਈ ਹੈ ਜਿਹੜੀ ਆਪਾਂ ਸੰਕੋਰ ਤੋਂ ਪਹਿਲਾਂ ਵਰਤ ਰਹੇ ਸੀ, ਜਿਹਨੇ ਆਪਣੇ 60, 70, 80% ਗੁੱਲੀ ਡੰਡਾ ਕੰਟਰੋਲ ਕਰਿਆ ਸੀਗਾ, ਉਹ ਹੈਗੀ ਅਟਲਾਂਟਸ। ਅਸੀਂ ਅਟਲਾਂਟਸ ਪਲੱਸ ਜਿਹੜੀ ਟੌਪਿਕ ਹੈ ਇੱਕ ਪੈਕਟ ਟੌਪਿਕ ਦਾ ਤੇ ਇੱਕ ਡੱਬਾ ਅਟਲਾਂਟਸ ਦਾ 6 ਵਿੱਘੇ ਤੇ ਕਰਦੇ ਰਹੇ ਆ, 5 ਵਿੱਘੇ ਤੇ ਨਹੀਂ, 6 ਵਿੱਘੇ ਤੇ। 6 ਵਿੱਘੇ ਤੇ ਤੁਸੀਂ ਅਟਲਾਂਟਸ ਦਾ ਇੱਕ ਡੱਬਾ ਕਰ ਸਕਦੇ ਹੋ, ਨਾਲ ਟੌਪਿਕ ਮਿਲਾ ਕੇ, ਜਿਹਦਾ ਬਹੁਤ ਵਧੀਆ ਰਿਜ਼ਲਟ ਹੈ। ਜਿੱਦਾਂ ਹੁਣ ਧੁੱਪ ਚੱਲ ਰਹੀ ਹੈ ਵੀ ਧੁੱਪ ਹੈ, ਕੋਈ ਬੱਦਲਵਾਈ ਨਹੀਂ ਹੈਗੀ ਤੇ ਪਛਵਾ ਚੱਲ ਰਹੀ, ਮੌਸਮ ਸਾਫ਼ ਹੈ, ਇਹਦੇ ਵਿੱਚ ਤਾਂ ਅਟਲਾਂਟਸ ਇੰਨਾ ਕੁ ਵਧੀਆ ਰਿਜ਼ਲਟ ਦਿੰਦੀ ਹੈ ਵੀ ਤੁਸੀਂ ਪੁੱਛੋ ਨਾ, ਕਿਉਂਕਿ ਧੁੰਦ ਦੇ ਵਿੱਚ ਕੋਈ ਵੀ ਜਿਹੜੀ ਦਵਾਈ ਹੈ ਜਿਹੜੀ ਆਪਾਂ ਸਪਰੇਅ ਦੇ ਥਰੂ ਫਸਲ ਤੇ ਸਿੱਟਦੇ ਆ, ਗੁੱਲੀ ਡੰਡੇ ਤੇ ਸਿੱਟਦੇ ਆ, ਉਹ ਧੁੰਦ ਦੇ ਵਿੱਚ ਕੋਈ ਵੀ ਛੇਤੀ ਕੰਟਰੋਲ ਨਹੀਂ ਕਰਦੀ ਹੈਗੀ। ਜੇ ਤੁਸੀਂ ਕੰਟਰੋਲ ਕਰਨਾ, ਹਲੇ ਤੁਹਾਡੇ ਕੋਲ ਆਪਸ਼ਨ ਆ ਬਹੁਤ ਹੈ, ਠੀਕ ਹੈ। ਤੁਸੀਂ ਸੰਕੋਰ ਵੀ ਪਾ ਸਕਦੇ, ਇਹਨੇ ਵੀ ਤੁਹਾਨੂੰ ਵਧੀਆ ਰਿਜ਼ਲਟ ਦੇਣਾ, ਤੁਸੀਂ ਅਟਲਾਂਟਸ ਵੀ ਕਰ ਸਕਦੇ ਆ। ਤੇ ਜੇ ਤੁਹਾਡਾ ਕੋਈ ਆਪਣਾ ਤਜਰਬਾ ਹੈਗਾ, ਤੁਸੀਂ ਆਪਣੇ ਹਿਸਾਬ ਨਾਲ ਤੁਹਾਡੇ ਖੇਤ ਦੇ ਵਿੱਚ, ਕਿਉਂਕਿ ਜ਼ਿਆਦਾਤਰ ਬੰਦੇ ਜਿਹੜੀ ਵੀਡੀਓ ਜ਼ਿਮੀਂਦਾਰੀ ਦੇਖਦੇ ਆ, ਆਪਣੇ ਜੱਟ ਭਾਈ ਉਹ ਦੇਖਦੇ ਆ ਜਾਂ ਜਿਹੜੇ ਖੇਤੀ ਕਰਦੇ ਉਹੀ ਦੇਖਦੇ ਆ ਨਾ, ਉਹਨਾਂ ਨੂੰ ਪਤਾ ਵੀ ਜੇ ਤੁਹਾਡਾ ਕੋਈ ਆਪਣਾ ਤਜਰਬਾ ਵਧੀਆ, ਮੇਰੇ ਨਾਲੋਂ ਵੀ ਵਧੀਆ ਹੋ ਸਕਦਾ, ਤਾਂ ਤੁਸੀਂ ਉਸ ਹਿਸਾਬ ਨਾਲ ਜਦੋਂ ਤੱਕ ਮੌਸਮ ਸਾਫ਼ ਆ ਉਦੋਂ ਤੱਕ ਜਿਹੜਾ ਕੰਟਰੋਲ ਕਰ ਲਓ ਤਾਂ ਵਧੀਆ ਗੱਲ ਹੈ। ਤੇ ਬਾਕੀ ਜਿੱਦਾਂ ਆਪਾਂ ਜਿਹੜੀ ਗੱਲ ਕਰੀਏ ਵੀ ਜਿਹੜੀ ਪਾਣੀ ਦੀ ਮੈਨੇਜਮੈਂਟ ਆ, ਪਾਣੀ ਦੀ ਵੀਰ ਘੱਟੋ ਘੱਟ 30 ਦਿਨ ਤੋਂ ਬਾਅਦ ਤੁਸੀਂ ਪਾਣੀ ਲਾਓ ਤਾਂ ਤੁਹਾਡੀ ਜਿਹੜੀ ਫਸਲ ਹੈ ਉਹ ਵਧੀਆ ਰਹੂਗੀ। ਜਿੱਦਾਂ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਦਿੱਤਾ ਵੀ ਇੱਕ ਨੂੰ 20-22 ਦਿਨ ਤੇ ਪਾਣੀ ਲੱਗਿਆ ਵਾ ਤੇ ਇੱਕ ਫਸਲ ਨੂੰ ਜਿਹੜਾ 30 ਦਿਨ ਤੋਂ ਬਾਅਦ ਪਾਣੀ ਲੱਗਿਆ ਵਾ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਫਸਲ ਦੇਖ ਰਹੇ, ਕਣਕ ਦੇਖ ਰਹੇ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਡੱਕੇ ਪੱਟ ਪੱਟ ਹੀ ਦਿਖਾਈਏ। ਤੁਸੀਂ ਫਸਲ ਦੇਖ ਹੀ ਰਹੇ, ਇਹਦੇ ਵਿੱਚ ਤਕਰੀਬਨ 5-6 ਦਿਨ ਸੰਕੋਰ ਪਾਈ ਨੂੰ ਹੋ ਗਏ। ਜੇ ਕੋਈ ਸੰਕੋਰ ਨੇ ਨੁਕਸਾਨ ਕਰਨਾ ਹੁੰਦਾ ਤਾਂ ਹੁਣ ਨੂੰ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਜਾਂਦਾ ਕਰਿਆ ਵਾ, ਕਿਉਂਕਿ ਇਸੇ ਕਰਕੇ ਆਪਾਂ ਜਿਹੜੀ ਅੱਜ ਵੀਡੀਓ ਬਣਾਈ ਹੈ। ਤੇ ਕਈ ਭਰਾਵਾਂ ਦੇ ਜਿਹੜੇ ਕਮੈਂਟ ਇਹ ਵੀ ਆਏ ਵੀ ਜਿਹੜੀ ਬਾਈ ਅਟਲਾਂਟਸ ਆ ਜਾਂ ਮਨ ਦੇ ਵਿੱਚ ਇੱਕ ਸ਼ੰਕਾ ਵੀ ਜਿਹੜੀ ਕਣਕ ਨੂੰ ਪੀਲਾ ਕਰ ਦਿੰਦੀ ਹੈ। ਕਣਕ ਨੂੰ ਬਾਈ ਪੀਲਾ ਉਦੋਂ ਕਰਦੀ ਹੈ ਜਦੋਂ ਆਪਾਂ ਜਿਹੜਾ ਅਟਲਾਂਟਸ ਦਾ ਇੱਕ ਡੱਬਾ 4-4 ਵਿੱਘੇ ਤੇ ਕਰਦੇ ਆ। ਉਹ 6 ਵਿੱਘੇ ਵਾਸਤੇ ਹੀ ਬਣਿਆ ਤੇ ਉਹਨੂੰ 6 ਵਿੱਘੇ ਤੇ ਹੀ ਕਰਨਾ, ਬਸ ਉਹਦੇ ਵਿੱਚ ਤੁਸੀਂ ਜਿਹੜੀ ਟੌਪਿਕ ਹੈ, ਟੌਪਿਕ ਦਾ ਇੱਕ ਪੈਕਟ ਜ਼ਰੂਰ ਪਾ ਲਿਓ ਤੇ ਉਹਦੇ ਨਾਲ ਉਹ ਵਧੀਆ ਜਿਹੜਾ ਰਿਜ਼ਲਟ ਦਿੰਦੀ ਹੈ। ਤੇ ਬਾਕੀ ਸੰਕੋਰ ਆ, ਸੰਕੋਰ ਤੁਹਾਨੂੰ ਪਤਾ ਹੀ ਵੀ ਜਿਹੜੀ 250 ਗ੍ਰਾਮ ਆਪਾਂ ਕਿੱਲੇ ਦੀ ਵਰਤਣੀ ਹੈ ਤੇ ਰੇਹ ਦੇ ਵਿੱਚ ਵਰਤਣੀ ਹੈ ਤੇ ਪਾਣੀ ਲਾਉਣ ਤੋਂ ਤੁਰੰਤ ਬਾਅਦ ਵਰਤਣੀ, ਜਿਹੜਾ ਇਹਦਾ ਵਧੀਆ ਤਰੀਕਾ ਜਿਹੜਾ ਆਪਾਂ ਵਰਤਦੇ ਆ। ਤੇ ਵੀਡੀਓ ਮੇਰਾ ਵੀਰ ਲੰਬੀ ਹੋ ਜਾਣੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਆ। ਤੇ ਜਿਹੜੇ ਭਰਾ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.